ਜੈ ਬਾਬਾ ਦੀਪੇ ਸ਼ਾਹ ਕਲੰਦਰ ਸਪੋਰਟਸ ਕਲੱਬ 6ਵਾਂ ਕੁਸ਼ਤੀ ਦੰਗਲ ਜਵਾਹਰ ਨਗਰ ਕੈਂਪ ਨੇੜੇ ਬੱਸ ਸਟੈਂਡ, (ਲੁਧਿਆਣਾ)। ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ judge.
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਲੁਧਿਆਣਾ ਵਿਖੇ ਜਿੰਨੇ ਸ਼ਾਨਦਾਰ ਛਿੰਝ ਮੇਲਾ ਹੋਣ ਜਾ ਰਿਹਾ ਜੀ, ਇਸ ਬਾਰੇ ਕੀ ਕਹਿਣਾ ਜੀ?
ਆ ਮੇਰੇ ਜਿੰਨੇ ਵੀ ਵੀਰ ਭਾਈ ਆ, ਹੈਂ, ਉਹਨਾਂ ਦੇ ਸਹਿਯੋਗ ਨਾਲ, ਮੇਰੇ ਮੁਹੱਲੇ ਦੇ ਜਿਹੜੇ ਵੱਡੇ ਆ, ਉਹਨਾਂ ਦੇ ਸਹਿਯੋਗ ਨਾਲ ਆਹ ਮੇਲਾ ਹੋਣ ਜਾ ਰਿਹਾ।
ਠੀਕ ਹੈ। ਜੇ ਗੱਲ ਕਰਦੇ ਹਾਂ ਹਰ ਸਾਲ ਦੀ ਤਰ੍ਹਾਂ ਜੀ, ਐਤਕੀ ਜੀ ਕਿੰਨਵੇਂ ਸਾਲ ਵਿੱਚ ਆਪਣਾ ਛਿੰਝ ਮੇਲਾ ਪਹੁੰਚ ਗਿਆ ਜੀ?
ਆ ਜੀ ਸਾਡਾ 6ਵਾਂ ਛਿੰਝ ਮੇਲਾ ਤੇ ਅਸੀਂ ਹਰ ਸਾਲ ਕੋਸ਼ਿਸ਼ ਆਹੀ ਕਰਦੇ ਹਾਂ ਕਿ ਮੇਲੇ ਨੂੰ ਵੱਧ ਤੋਂ ਵੱਧ ਥੋੜ੍ਹਾ ਹੋਰ ਵਧਾਇਆ ਜਾਵੇ।
ਠੀਕ ਹੈ ਜੀ। ਜੇ ਗੱਲ ਕਰਦੇ ਹਾਂ ਜੀ ਆਪਾਂ ਪਹਿਲੇ ਸਮੇਂ ਦੀਆਂ ਛਿੰਝਾਂ ਤੇ ਅੱਜ ਦੀਆਂ ਛਿੰਝਾਂ ਵਿੱਚ ਕੀ ਫਰਕ ਦੇਖ ਰਹੇ ਹੋ?
ਜਿਵੇਂ ਪਹਿਲੇ ਦੀਆਂ ਛਿੰਝਾਂ 'ਚ ਵੱਧ ਤੋਂ ਵੱਧ ਗਾਗਰਾਂ ਹੋ ਗਈਆਂ ਜਾਂ ਛੱਲੇ ਸੋਨੇ ਦੇ ਜਾਂ ਹੋਰ ਸਮਾਨ ਦਿੱਤਾ ਜਾਂਦਾ ਸੀ, ਪਰ ਅੱਜ ਦੀਆਂ ਛਿੰਝਾਂ 'ਚ ਜਿੱਦਾਂ ਜਿੱਦਾਂ ਸਮਾਂ ਚੇਂਜ ਹੋਇਆ, ਜਿੱਦਾਂ ਦੀਆਂ ਛਿੰਝਾਂ 'ਚ ਕਾਰਾਂ, ਆਪਣੇ ਟਰੈਕਟਰ, ਮੋਟਰਸਾਈਕਲ, ਆਹ ਚੀਜ਼ਾਂ ਹੁਣ ਆਈਆਂ 4-5 ਸਾਲਾਂ ਤੋਂ।
ਜੇ ਗੱਲ ਕਰਦੇ ਹਾਂ ਇਨਾਮਾਂ ਦੀ ਵੰਡ ਦੀ ਗੱਲ ਕਰਦੇ ਹਾਂ ਜੀ, ਪਹਿਲਾ, ਦੂਜਾ, ਤੀਜਾ ਇਨਾਮ ਕੀ ਰੱਖਿਆ ਗਿਆ ਛਿੰਝ ਮੇਲੇ ਵਿੱਚ?
ਪਹਿਲਾ ਇਨਾਮ ਜੀ ਆਪਣਾ ਟਰੈਕਟਰ ਹੈ, ਦੂਸਰਾ ਇਨਾਮ ਬੁਲਟ ਹੈ, ਤੀਸਰਾ ਸਪਲੈਂਡਰ ਹੈ।
ਠੀਕ ਹੈ ਜੀ। ਜੇ ਗੱਲ ਕਰਦੇ NRI ਵੀਰ, ਸਮੂਹ ਸਾਧ ਸੰਗਤ ਦੇ ਨਾਲ ਨਾਲ NRI ਵੀਰਾਂ ਦਾ ਕਿੱਦਾਂ ਦਾ ਹੈਗਾ ਜੀ ਸਹਿਯੋਗ?
NRI ਵੀਰਾਂ ਦਾ ਸਾਡਾ ਬਹੁਤ ਜ਼ਿਆਦਾ ਸਹਿਯੋਗ ਹੈ, ਮਤਲਬ ਅਸੀਂ ਸਾਡੇ ਕਹਿਣ ਨਾਲੋਂ ਵੀ ਵੱਧ ਕਰਦੇ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।
ਠੀਕ ਹੈ ਜੀ। ਆਪਣੀ ਬਹੁਤ ਹੀ ਵਧੀਆ ਚੱਲ ਰਹੀ ਸੀ, ਨੌਜਵਾਨ ਵੀਰਾਂ ਨੂੰ ਲੈ ਕੇ ਜੀ, ਨਸ਼ੇ ਪੱਤਿਆਂ ਨੂੰ ਲੈ ਕੇ, ਉਹਨਾਂ ਬਾਰੇ ਕੀ ਕਹਿਣਾ?
ਮੈਂ ਤਾਂ ਜੀ ਇਹੀ ਕਹੂੰਗਾ, ਨਸ਼ੇ ਦੀ ਦਲਦਲ ਚੋਂ ਨਿਕਲੋ, ਆਪਣੇ ਮਾਂ-ਬਾਪ, ਆਪਣੇ ਭਾਈ ਭੈਣ ਨੂੰ ਉਹਨਾਂ ਨਾਲ ਪਿਆਰ ਕਰੋ, ਉਹਨਾਂ ਨੂੰ ਦੇਖੋ, ਉਹਨਾਂ ਨਾਲ ਹੀ ਸਭ ਕੁਛ ਹੈ। ਬਾਕੀ ਅਸੀਂ ਜਿੰਨੇ ਜੋਗੇ ਹੋਵਾਂਗੇ, ਜੇ ਕੋਈ ਵੀਰ ਨਸ਼ਾ ਛੱਡਣਾ ਚਾਹੁੰਦਾ, ਸਾਡੇ ਦਫ਼ਤਰ ਆ ਕੇ ਮਿਲ ਸਕਦਾ, ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਹਰ ਪ੍ਰਕਾਰ।
ਠੀਕ ਹੈ, ਆਪਣਾ ਸ਼ੁਭ ਨਾਮ ਵੀ ਦੱਸ ਦਿੱਤਾ ਯਾਰ।
ਮੇਰਾ ਨਾਮ ਜੀ ਲਖਨ ਭਗਤ ਹੈ।
ਲਖਨ ਭਗਤ।
ਹਾਂਜੀ।
ਠੀਕ ਹੈ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ। ਤੇ ਜੇ ਗੱਲ ਕਰੀਏ ਆਪਾਂ ਮੇਲੇ ਦੀ ਗੱਲ ਕਰਦੇ ਹਾਂ ਜੀ, ਮੇਲੇ ਦੀ ਗੱਲ ਕਰਦੇ ਆਪਾਂ ਛਿੰਝ ਮੇਲੇ ਦੀ, ਲੁਧਿਆਣੇ ਦੀ ਵੱਡੀ ਛਿੰਝ ਮੇਲਾ ਆਪਣਾ ਮੰਨਿਆ ਗਿਆ ਜੀ।
ਹਾਂਜੀ।
ਇੱਕ ਦਿਨ ਦਾ ਹੁੰਦਾ ਹੈ, ਪੂਰਾ ਸ਼ਾਨ ਸ਼ੌਕਤ ਨਾਲ ਕਰਵਾਇਆ ਜਾਂਦਾ ਹੈ। ਜੇ ਰਾਤ ਨੂੰ ਗੱਲ ਕਰਦੇ, ਰਾਤ ਕਿਹੜੇ ਕਿਹੜੇ ਸਿੰਗਰ ਆਪਣੀਆਂ ਹਾਜ਼ਰੀਆਂ ਭਰਨਗੇ?
ਆਪਣੇ ਜੀ ਜਿਹੜੇ ਰਾਤ ਨੂੰ international singer, Punjabi superstar singer, ਜਿੱਦਾਂ ਆਪਣੇ ਕੀ ਬਾਗੀ ਜੀ, ਸੱਬਾ ਜੀ, ਆਪਣੇ ਜੈਸਮੀਨ ਅਖਤਰ ਭੈਣ, ਹੋਰ ਪੰਜਾਬੀ ਕਈ ਕਲਾਕਾਰ ਆ ਰਹੇ ਆ।
ਠੀਕ ਹੈ।
ਗੁਰੂ ਦੀ ਸੰਗਤ ਦੀ ਗੱਲ ਕਰਦੇ ਹਾਂ, ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਭਾਜੀ, ਪੂਰਾ ਚਾਅ ਲੱਭ ਰਿਹਾ। ਮਤਲਬ ਜਿਸ ਦਿਨ ਬੋਰਡ ਲੱਗੇ ਸੀ, ਉਸ ਨਾਲ ਪਹਿਲੇ ਹੀ ਸਾਰੇ ਜਿੱਦਾਂ ਪਤਾ ਹਵਾ ਉੱਡ ਜਾਂਦੀ ਕਿ ਮੇਲਾ ਆ ਰਿਹਾ। ਸਾਰੇ 'ਚ ਬਹੁਤ ਚਾਅ ਦੇਖਿਆ ਗਿਆ ਤੁਹਾਡੇ ਸਾਹਮਣੇ, ਤੁਸੀਂ ਵੀ ਉੱਥੇ ਗਏ ਹੋ। ਬੱਚੇ ਤੋਂ ਲੈ ਕੇ ਸਿਆਣੇ ਤੱਕ ਉੱਥੇ ਪਹਿਲੇ ਹੀ ਆ ਕੇ ਬੈਠੇ ਆ ਮੇਲਾ ਸ਼ੁਰੂ ਹੋਣ ਤੋਂ ਪਹਿਲਾਂ ਹੀ।
ਕਿੰਨੇ ਕੁ ਵਜੇ ਸ਼ੁਰੂ ਹੋ ਜਾਏਗੀ?
ਭਾਜੀ, ਬਸ ਹੁਣ ਸ਼ੁਰੂ ਕਰਾ ਲਗੇ ਆ ਜਾ ਕੇ ਬਸ।
ਸਾਰੇ ਮਾਨ ਕੇ ਸਿੱਧੀ ਸਾਡੇ ਸ਼ਹਿਰ ਨਿਵਾਸੀ ਕਹਿੰਦੇ ਪੁੱਜੇ ਹੋਏ ਆ ਵੱਡੇ ਵੱਡੇ।
ਉਹ ਮਾਰਦੇ ਨੇ ਡੰਡ ਨਾਲੇ ਖਿੱਚ ਲੈਣ ਪੌੜੀਆਂ, ਕਿ ਸਿਰੇ ਗਲ ਪੁਜਾਰੀ ਸਨ ਦੰਗਲਾਂ ਦੀ ਬਣਦੇ। ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ, ਬਾਈ ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ।
ਮਿਹਨਤਾਂ ਦੇ ਨਾਲ ਯਾਰੋ ਸੀਨੇ ਰਹਿਣ ਤਣਦੇ। ਹੀਰਾ ਸਾਡੇ ਖੇੜੀ ਵਾਲਾ ਵੀਰ ਹੈ।
ਵਿੱਚ ਵਿੱਚ ਵਿੱਚ
ਵੱਡੇ ਵੱਡੇ ਮਾਨ ਸਨਮਾਨਾਂ ਦੀ ਗੱਲ ਜਿਹੜੀ ਹੈ ਆ ਕੁਸ਼ਤੀ ਦੰਗਲ ਦੇ ਵਿੱਚ ਰਿਕਾਰਡ ਬਣਦੇ ਰਿਕਾਰਡ ਜੀ ਭਲਵਾਨ ਜੀ।
ਵਾਕਿਆ ਜ਼ੋਰ ਲੱਗਿਆ ਹੋਇਆ ਪਹਿਲਵਾਨਾਂ ਦਰਮਿਆਨ। ਸਮਾਂ ਦੱਸੇਗਾ ਵੀ ਕੌਣ ਜਿੱਤਦਾ, ਕੌਣ ਹਾਰਦਾ ਹੈ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਹੱਥ ਮੰਜ਼ਲਾਂ ਦੇ ਸਿਰਿਆਂ ਤੇ ਲਾਉਣ ਨੂੰ ਉਹ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਉਹ ਦਿੰਦਾ। ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ। ਉਹ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ। ਤੇ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ। ਬਾਈ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਉਹ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ। ਉਧਰ ਸਾਹਿਲ ਪਹਿਲਵਾਨ ਆਲਮਗੀਰ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਵਿੱਚੋਂ ਜਿੱਤ ਪ੍ਰਾਪਤ ਕਰ ਬਾਈ ਜੱਲੂ ਪੁੱਜੇ, ਜੱਲੂ ਆਲਮਗੀਰ ਤੇ ਕਰਨ ਕੁਰੂਕਸ਼ੇਤਰਾ ਬਈ। ਬਾਈ ਜੱਲੂ ਆਲਮਗੀਰ ਕਰੋ ਹੱਥ ਖੜਾ ਮੱਲ ਜੀ ਤੇ ਕਰਨ ਪਹਿਲਵਾਨ
ਆਲਮਗੀਰ ਬਈ, ਇਹ ਪਹਿਲਵਾਨ ਬਿਲਕੁਲ। ਗੱਲਾਂ ਬਾਤਾਂ ਹੁੰਦੀਆਂ ਰਹਿਣੀਆਂ ਵਿੱਚ ਮੈਦਾਨਾਂ ਦੇ, ਪਰਖੇ ਜਾਣੇ ਜ਼ੋਰ ਯਾਰ ਇਹਨਾਂ ਪਹਿਲਵਾਨਾਂ ਦੇ ਅੱਜ ਜ਼ੋਰ ਪਰਖੇ ਜਾਣੇ ਹੈ। ਔਰ ਵੱਖੋ ਵੱਖਰੀਆਂ ਫਨਕਾਰ ਔਰ ਮੇਰੇ ਵੀਰੋ, ਸਟੇਜ ਤੋਂ ਉਧਰ 5 ਵਜੇ ਤੋਂ ਬਾਅਦ ਖੁੱਲ੍ਹਾ ਅਖਾੜਾ ਜਿਹੜਾ ਹੋਵੇਗਾ। ਅੱਜ ਪਹਿਲਵਾਨੀ ਦੀ ਗੱਲ ਹੋਣੀ ਹੈ ਔਰ ਵੱਖੋ ਵੱਖਰੇ ਫਨਕਾਰਾਂ ਦੀ ਗੱਲ ਜੀ, ਉਹ ਵੀ ਪੁੱਜੇ ਹੋਏ ਹੈ। ਬਹੁਤ ਸਤਿਕਾਰ ਹੈ ਸਾਰੇ ਵੀਰਾਂ ਦਾ, ਬਹੁਤ ਮਾਣ। ਜੈ ਬਾਬਾ ਦੀਪੇ ਸ਼ਾਹ ਕਲੰਦਰ ਸਪੋਰਟਸ ਕਲੱਬ। ਹਾਂਜੀ।
ਵਾਹ ਵੀ ਵਾਹ, ਵੱਡਾ ਧੰਨਵਾਦ ਕਰਦਾ ਲਖਨ ਭਗਤ ਜੀ, ਆਪ ਹੀ ਵਧੀਆ ਪਹਿਲਵਾਨੀ ਕੀਤੀ ਹੈ ਔਰ ਬਹੁਤ ਵੱਡਾ ਉਪਰਾਲਾ ਕਰਦਾ ਵੀਰ। ਆਹ ਕਹਿੰਦੇ ਪਵਿੱਤਰ ਧਰਤੀ ਜਿਹੜੀ ਪਹਿਲਵਾਨੀ ਰੰਗ ਵਿੱਚ ਰੰਗੀ ਹੋਈ ਹੈ, ਇਹ ਵੱਡਾ ਕੁਸ਼ਤੀ ਦੰਗਲ ਵੀਰ ਹੋਣੀਂ ਕਰਾ ਰਹੇ ਹੈ। ਬਹੁਤ ਬਹੁਤ ਮੁਬਾਰਕਾਂ ਨੇ। ਪਰ ਸਮਾਂ ਦੱਸੇਗਾ ਕੌਣ ਜਿੱਤਦਾ, ਕੌਣ ਹਾਰਦਾ ਹੈ। ਪਰ ਇਧਰਲੇ ਪਾਸੇ ਕਹਿੰਦੇ ਵਿਵੇਕ ਪੁੱਜਿਆ, ਅਖਾੜਾ ਡੇਰਾ ਬਾਬਾ ਫਲਾਹੀ। ਮੱਲ ਜੀ, ਦਿਓ ਸਲਾਮੀ ਅਖਾੜੇ ਨੂੰ। ਲਓ ਦਰਸ਼ਕੋ, ਬੜੀ ਪਿਆਰੀ ਘੁਲਣੀ ਦਾ ਮਾਲਕ ਹੈ ਵਿਵੇਕ ਪਹਿਲਵਾਨ, ਅਖਾੜਾ ਡੇਰਾ ਬਾਬਾ ਫਲਾਹੀ। ਇੱਕ ਵਾਰ ਖਿੱਚ ਕੇ ਤਾੜੀਆਂ ਲਾ ਦਿਓ। ਧਨਿਆਉਣੇ ਨਗਰ ਪੈਂਦਾ ਹੈ ਅੰਬਾਲੇ ਦੇ ਲਾਗੇ ਇਸ ਨੌਜਵਾਨ ਦਾ। ਇਹ ਕਹਿੰਦੇ ਵਿਵੇਕ ਹੈ, ਅਖਾੜਾ ਡੇਰਾ ਬਾਬਾ ਫਲਾਹੀ ਦੀ ਧਰਤੀ ਦਾ, ਬਾਬਾ ਦੀਪਾ ਜੀ ਦਾ ਪੱਠਾ। ਬਹੁਤ ਬਹੁਤ।
ਧੰਨਵਾਦ ਕਰਦੇ ਆ। ਨਾਲ ਹੀ ਸ਼ੰਮੀ ਗੁੱਜਰ ਬਈ, ਆ ਫਿਰ ਸ਼ੰਮੀ ਗੁੱਜਰ ਲੁਧਿਆਣਾ। ਹਾਂ ਭਾਈ, ਸ਼ੰਮੀ ਗੁੱਜਰ ਲੁਧਿਆਣਾ ਤੇ ਪਿਆਰ ਦੇ ਨਾਲ ਲੋਕੀ। ਤੇ ਆਪਾਂ ਜਿਹੜੀ ਪਹਿਲੀ ਕੁਸ਼ਤੀ ਆਰੰਭ ਕਰਵਾਵਾਂਗੇ ਪ੍ਰਬੰਧਕਾਂ ਤੋਂ ਬੇਨਤੀ ਕਰਦੇ ਹਾਂ, ਗੋਪੀ ਪਹਿਲਵਾਨ ਜੀ ਜਲਦੀ ਨਾਲ ਸੰਪਰਕ ਬਣਾਉਣ। ਗੋਪੀ ਪਹਿਲਵਾਨ ਜੀ, ਅੱਲਾ ਕਰਦੇ ਹਾਂ ਇਸ ਕੁਸ਼ਤੀ ਦੰਗਲ ਦੇ ਲਈ ਅਸੀਂ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਔਰ ਜਿਹੜੇ ਕੀਤਾ ਗਿਆ ਹੈ। ਪਹਿਲਵਾਨ ਨੋਟ ਕਰੋ ਵੀ ਜਿਹੜੇ ਪਹਿਲਵਾਨ ਦੀ ਕੁਸ਼ਤੀ ਲਿਖੀ ਜਾਂਦੀ ਹੈ, ਉਹ ਪਹਿਲਵਾਨ ਜਲਦੀ ਦੇ ਨਾਲ ਤਿਆਰ ਹੋਵੇ। ਲਖਨ ਵੀਰ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਕੁਸ਼ਤੀ ਜਿਹੜੀ ਮਿਲਾ ਕੇ ਪਰਚੀ ਸਾਨੂੰ ਪਹੁੰਚਦੀ ਕਰ ਦਿਓ। ਪਹਿਲਵਾਨਾਂ ਦੇ ਨਾਮ ਪੁੱਛਦੇ ਕਰਦੇ ਆਪਾਂ ਪਹਿਲਵਾਨਾਂ ਨੂੰ ਤਿਆਰ ਹੋਣ ਦੇ ਲਈ ਕਹਿ ਦਈਏ। ਉਸ ਤੋਂ ਬਾਅਦ ਯਾਦਗਾਰ ਤਸਵੀਰ ਕਰਵਾਵਾਂਗੇ। ਨਾਲ ਹੀ ਅੱਜ ਦਾ ਕੁਸ਼ਤੀ ਦੰਗਲ ਜਿਹੜਾ ਆਰੰਭ ਹੋ ਜਾਣਾ ਹੈ। ਸੱਦੇ ਪੱਤਰ ਵਾਲੇ ਸਾਰੇ ਪਹਿਲਵਾਨਾਂ ਨੂੰ ਇਹ ਨਿਮਰਤਾ ਸਹਿਤ ਬਾਈ ਧਿਆਨ ਦਿਓ, ਪਹਿਲਵਾਨ
ਕਰਦੇ ਇਸ ਪਵਿੱਤਰ ਧਰਤੀ ਤੇ ਪੁੱਜ ਰਹੇ ਆ। ਸੋ ਸਾਰੇ ਪਹਿਲਵਾਨ ਵੀ ਜ਼ਰੂਰ ਕੋਆਪਰੇਟ ਕਰੋ। ਜਿਹੜੇ ਪਹਿਲਵਾਨ ਨੂੰ ਸੱਦੇ ਪੱਤਰ ਹੈ, ਉਹ ਸਾਰੇ
ਆਰੰਭ ਕਰਵਾ ਸਕੀਏ। ਔਰ ਦੂਜੀ ਬੇਨਤੀ ਹੈ ਵੀ ਪਹਿਲਵਾਨਾਂ ਤੋਂ ਇਲਾਵਾ ਹੋਰ ਕੋਈ ਵੀਰ ਜਿਹੜਾ ਅਖਾੜੇ ਦੇ ਅੰਦਰ ਨਾ ਆਵੇ। ਜਿਹੜਾ ਬੈਰੀਕੇਡ ਲੱਗਿਆ ਹੋਇਆ, ਕਿਉਂਕਿ ਅਖਾੜਾ ਛੋਟਾ ਏ, ਬੈਰੀਕੇਡ ਦੇ ਬਾਹਰਲੇ ਪਾਸੇ ਖੜ ਕੇ ਤੁਸੀਂ। ਔਰ ਲਖਨ ਸਾਡਾ ਵੀਰ ਬਿੱਲੇ ਬਾਈ ਨੂੰ ਉਚੇਚੇ ਤੌਰ ਤੇ ਸਾਰੇ ਭਰਾ ਪੁੱਜੇ ਆ ਅਖਾੜੇ ਦੇ ਵਿੱਚ, ਜਿਨ੍ਹਾਂ ਦਾ ਇਹ ਉਦਮ ਆ, ਜਿਨ੍ਹਾਂ ਦਾ ਉਪਰਾਲਾ ਹੈ, ਹਰ ਸਾਲ ਦੀ ਤਰ੍ਹਾਂ ਇਹ ਕੁਸ਼ਤੀ ਦੰਗਲ ਥੋੜੇ ਸਮੇਂ ਦੇ ਵਿੱਚ ਜਿਹੜਾ ਆਰੰਭ ਹੋਣ ਜਾ ਰਿਹਾ ਹੈ। ਪਹਿਲਵਾਨ ਵੀਰ ਜ਼ਰੂਰ ਧਿਆਨ ਦਿਓ, ਜਿਹੜੇ ਪਹਿਲਵਾਨ ਬਾਹਰ ਹੈ, ਪਲੀਜ਼ ਅਖਾੜੇ ਦੇ ਵਿੱਚ ਪੁੱਜੋ ਜਲਦੀ ਨਾਲ।
ਜਿਹੜੇ ਅਖਾੜਿਆਂ ਦੇ ਪਹਿਲਵਾਨਾਂ ਨੂੰ ਸੱਦਾ ਪੱਤਰ ਹੈ, ਕਿਰਪਾ ਕਰਕੇ ਮੱਲ ਜਲਦੀ ਨਾਲ ਅਖਾੜੇ ਬੱਸਾਂ ਦੇ ਵਿੱਚ ਬੈਠੋ ਅੱਗੇ। ਆਪਾਂ ਨੇ ਸਮੇਂ ਦੇ ਨਾਲ ਅੱਜ ਦਾ ਕੁਸ਼ਤੀ ਦੰਗਲ ਜਿਹੜਾ ਨੇਪਰੇ ਚਾੜ੍ਹਨਾ ਹੈ। ਇਸ ਤੋਂ ਬਾਅਦ ਘੱਟੋ ਘੱਟ 10-15 ਟੌਪ ਦੇ ਸਿੰਗਰ ਪੁੱਜ ਰਹੇ ਆ, ਉਹਨਾਂ ਨੇ ਵੀ ਹਾਜ਼ਰੀ ਲਗਾਉਣੀ ਹੈ। ਸੋ ਪਹਿਲਵਾਨ ਵੀਰਾਂ ਨੂੰ ਬੇਨਤੀ, ਆਪਾਂ ਨੇ ਸਮੇਂ ਦੀ ਕਦਰ ਕਰਨੀ ਹੈ।
ਕਵਿਤਾ ਕੋਚ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਪਹੁੰਚਣ ਤੇ ਨਿੱਘੀ ਜੀ ਆਇਆਂ ਨੂੰ ਆਖਦੇ ਆ। ਨਾਲ ਹੀ ਗੋਪੀ ਪਹਿਲਵਾਨ ਜੀ ਲੁਧਿਆਣਾ ਅਖਾੜਾ ਜੀ ਨਾ।
ਔਰ ਵੱਡਾ ਧੰਨਵਾਦ।